ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਬੁੱਕ ਸਟੋਰੀ ਲਾਇਬ੍ਰੇਰੀ ਖੋਲ੍ਹੀ ਗਈ ਹੈ। ਯੰਗ ਜਨਰੇਸ਼ਨ ਕੇ ਬੱਚੇ ਹੈ ਜਿਹੜੇ, ਉਹ ਸਿੱਖਿਆ ਲੈਣ ਦੇ ਨਾਲ ਨਾਲ ਆਪਣੇ ਨੌਲੇਜ ਵਧਾਉਣ ਦੇ ਲਈ ਵੀ ਇਸ ਲਾਇਬ੍ਰੇਰੀ ਵਿੱਚ ਆ ਰਹੇ ਹੈ। ਔਰ ਆਜ ਜਿਸ ਤਰ੍ਹਾਂ ਸਾਡਾ ਨੌਜਵਾਨ ਨਸ਼ੇ ਪਾਸੇ ਜਾ ਰਿਹਾ ਹੈ ਜਾਂ ਮਾੜੀ ਸੰਗਤ 'ਚ ਪੈ ਜਾਂਦਾ ਹੈ, ਉਸ ਨੂੰ ਬਚਾਉਣ ਦੇ ਲਈ ਜਿਹੜੀ ਪੁਸਤਕਾਂ ਹੈ, ਜਿਹੜੀ ਲਿਖੀਆਂ ਬੜੇ ਚੰਗੇ ਲੇਖਕਾਂ ਵੱਲੋਂ, ਜਾਂ ਕਿਸੇ ਨੇ ਨੌਕਰੀ ਹਾਸਲ ਕਰਨੀ ਹੈ ਔਰ ਕਈ ਤਰ੍ਹਾਂ ਕੇ ਆਪਣੀ ਗਿਆਨ 'ਚ ਵਾਧਾ ਕਰਨਾ ਹੈ, ਉਹਨਾਂ ਨੂੰ ਲਾਇਬ੍ਰੇਰੀਆਂ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਆਪਣਾ ਜਿਹੜਾ ਸਕੂਨ ਦੀ ਪੜ੍ਹਾਈ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਕਰ ਸਕਦਾ ਹੈ ਨੌਜਵਾਨ, ਉਹ ਕਹੀਂ ਘਰ 'ਚ ਬਹਿ ਕੇ ਨਹੀਂ ਹੋ ਸਕਦੀ। ਇਸ ਲਈ ਲਾਇਬ੍ਰੇਰੀ ਦਾ ਯੋਗਦਾਨ ਜ਼ਿੰਦਗੀ ਦੇ ਵਿੱਚ ਬਹੁਤ ਹੁੰਦਾ ਹੈ।
ਇਹ ਜੋ ਇੱਥੇ ਬੁੱਕਸ ਹੈ, ਉਹ ਸਭ ਮਤਲਬ ਮਿਕਸ ਵੈਲਿਊਜ਼ ਨੂੰ ਰਿਲੇਟ ਕਰਦੀਆਂ, ਲਾਈਕ ਪੰਜਾਬੀ, ਇੰਗਲਿਸ਼, ਹਿੰਦੀ। ਇਹ ਆਪਣੀ daily to daily life routine ਦੇ ਵਿੱਚ ਵੀ ਆਪਣੀ ਬਹੁਤ ਹੈਲਪ ਕਰਦੀਆਂ। ਲਾਈਕ ਆਪਾਂ ਨੂੰ ਮੋਰਲ ਵੈਲਿਊਜ਼ ਵੀ ਕਾਫੀ ਸਿੱਖਣ ਨੂੰ ਮਿਲਦੀਆਂ ਇਹਨਾਂ ਬੁੱਕਸ ਦੇ through, and very knowledgeable books are there. ਹਾਂਜੀ, ਦੇਖੋ, ਪੜ੍ਹਨਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਔਰ ਪੜ੍ਹਾਈ ਦੇ ਲਈ ਇਹ ਜਗ੍ਹਾ ਸਭ ਤੋਂ ਬੈਸਟ ਹੈ, ਕਿਉਂਕਿ ਇੱਥੇ ਸਿਰਫ ਆਪਾਂ ਆਪਣੇ ਵੱਲ ਧਿਆਨ ਰੱਖ ਕੇ ਪੜ੍ਹਦੇ, ਆਪਣਾ ਆਲੇ ਦੁਆਲੇ ਦੇ ਵਿੱਚ ਕਿਤੇ ਕੋਈ ਧਿਆਨ ਨਹੀਂ ਰਹਿੰਦਾ। ਸਿਰਫ ਆਪਾਂ ਨੂੰ ਆਪਣੀ ਪਰਸਨਲ ਸਪੇਸ ਮਿਲੀ ਹੋਈ ਹੈ, ਆਪਣਾ ਪਰਸਨਲ ਡੈਸਕ ਹੈ, ਤਾਂ ਆਪਾਂ ਸਿਰਫ ਆਪਣੇ ਤੱਕ ਹੀ ਸੀਮਿਤ ਰਹਿੰਦੇ, ਤਾਂ ਓਬਵੀਅਸਲੀ ਆਪਣਾ ਧਿਆਨ ਭਟਕੇਗਾ ਨਹੀਂ ਐਂਡ ਫੁੱਲ ਫੋਕਸ ਆਪਣਾ ਆਪਣੀ ਸਟੱਡੀਜ਼ ਦੇ ਉੱਪਰ ਰਹਿੰਦਾ। ਤਾਂ ਮੈਂ ਤਾਂ ਰਿਕਮੈਂਡ ਕਰੂੰਗੀ ਕਿ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ, ਜ਼ਿਆਦਾ ਤੋਂ ਜ਼ਿਆਦਾ ਟਾਈਮ ਸਪੈਂਡ ਕਰਨਾ। ਪੜ੍ਹੋ ਹਰ ਚੀਜ਼, ਨੌਲੇਜ ਹਰ ਚੀਜ਼ ਦੀ ਰੱਖੋ, ਬਟ ਉਸਨੂੰ ਇੰਨਾ ਵੀ ਨਾ ਮਤਲਬ ਸੀਰੀਅਸਲੀ ਲਓ ਕਿ ਉਹ ਆਪਣੇ ਉੱਪਰ ਹੀ ਹਾਵੀ ਹੋ ਜਾਣ। ਤਾਂ ਪੜ੍ਹਨਾ ਹਰ ਕਿਸੇ ਚੀਜ਼ ਨੂੰ ਇੰਪੋਰਟੈਂਟ ਹੈ, ਸਮਝਣਾ ਜ਼ਰੂਰੀ ਹੈ ਕਿ ਕੋਈ ਕਿਸੇ ਚੀਜ਼ ਦੇ ਕੀ ਪੁਆਇੰਟ ਆਫ ਵਿਊਜ਼ ਹੈ, ਬਟ ਕਰਨਾ ਐਂਡ ਦੇ ਵਿੱਚ ਉਹੀ ਚਾਹੀਦਾ ਹੈ ਜੋ ਆਪਣੇ ਆਪ ਨੂੰ ਠੀਕ ਲੱਗੇ।
I am satisfied by joining this library, ਹੈ ਨਾ। Every kind of books, ਹੈ ਨਾ, and facility are provided that the student is required. And अगर हम बुक्स की बात करें, है ना, in today's generation, है ना, books are very necessary to stable our mind. हम बुक्स के थ्रू, है ना, नॉलेज गेन कर सकते हैं ऑल अराउंड the world. ये जो बुक्स हैं, वो हमारे माइंड को स्टेबल करने में और फर्स्ट ऑफ ऑल जी, ये स्टडी जो है ना बनी है, ये जो एग्ज़ाम भी बने हैं, ये इसीलिए बने हैं कि हमारे माइंड को स्टेबल कर सके।
क्या हम जैसे हमारा माइंड है ना डाइवर्ट।
ਲਾਇਬ੍ਰੇਰੀ ਹੋਣੀ ਬਹੁਤ ਜ਼ਰੂਰੀ ਹੈ।
हाँ जी, यस, क्योंकि ये इन्वायरमेंट बहुत अच्छा देती है हमें, कंसंट्रेशन लेवल, आउटपुट इंक्रीज़ करती है।
ਅੱਜ ਦੇ ਟਾਈਮ 'ਚ ਇਹ ਚੀਜ਼ ਦੀ ਬਹੁਤ ਲੋੜ ਹੈ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ, ਜੋ ਕਿ ਮਿਲਦੀ ਨਹੀਂ ਹੈਗੀ ਕਿਸੇ ਵੀ ਸ਼ਹਿਰ 'ਚ। ਲੋਕ ਦੇਖੋ ਨਵੀਂ ਨਵੀਂ ਚੀਜ਼ਾਂ ਬਣਾਈ ਜਾਂਦੇ ਨੇ, ਹੋਰ ਖਾਣ ਪੀਣ ਦੀਆਂ ਚੀਜ਼ਾਂ ਖੁੱਲ੍ਹੀ ਜਾਂਦੀਆਂ ਨੇ, ਪਰ ਇਹ ਚੀਜ਼ ਵੱਲ ਕੋਈ ਧਿਆਨ ਨਹੀਂ ਦਿੰਦਾ ਕਿ ਬੱਚਾ ਪੜ੍ਹੇ ਕਿੱਥੇ। ਸਕੂਲ ਤੋਂ ਵਿਹਲਾ ਹੋ ਜਾਂਦਾ ਜੀ, ਕੋਚਿੰਗ ਸੈਂਟਰ ਤੋਂ ਵਿਹਲਾ ਹੋ ਜਾਂਦਾ, ਘਰ ਜਾ ਕੇ ਸੌ ਕਲੇਸ਼ ਨੇ ਜੀ, ਸੌ ਗੱਲਾਂ ਨੇ ਘਰ ਦੀਆਂ। ਉਹਦੇ ਲਈ ਬੰਦਾ ਕਿੱਥੇ ਦਿਮਾਗ ਨੂੰ ਸ਼ਾਂਤ ਕਿਵੇਂ ਕਰੇ ਜੀ? ਠੀਕ ਹੈ ਨਾ ਜੀ? ਸ਼ਾਂਤੀ ਦਾ ਇੱਕ ਮਾਹੌਲ ਚਾਹੀਦਾ ਹੁੰਦਾ ਜੀ ਪੜ੍ਹਨ ਲਈ, ਪਰ ਉਹ ਬੱਚੇ ਨੂੰ ਬਾਹਰ ਨਹੀਂ ਮਿਲਦਾ। ਅਸੀਂ ਉਰੇ ਦੇ ਰਹੇ ਹਾਂ। ਇੱਕ ਲਾਇਬ੍ਰੇਰੀ, ਚਾਹੇ ਉਹ ਸਰਕਾਰੀ ਹੈ ਜੀ, ਪ੍ਰਾਈਵੇਟ ਹੈ, ਪਰ ਉਹ ਇੱਕ ਬੰਦੇ ਨੂੰ ਪੜ੍ਹਨ ਦੀ ਥਾਂ ਦਿੰਦੀ ਹੈ। AC ਚੱਲ ਰਹੇ ਨੇ ਜੀ, ਇਨਵਾਇਰਮੈਂਟ ਬਣਿਆ ਹੋਇਆ। ਇੱਥੇ ਤੁਸੀਂ 100 ਤਰ੍ਹਾਂ ਦੇ ਬੱਚੇ ਨੂੰ ਮਿਲਦੇ ਹੋ। ਆਪਣੇ ਕੋਲ ਸਾਰੀ ਭਾਸ਼ਾਵਾਂ ਦੀ ਕਿਤਾਬਾਂ ਜੀ, ਹਿੰਦੀ, ਇੰਗਲਿਸ਼ ਹੋ ਗਈ ਜੀ, ਪੰਜਾਬੀ। ਦੇਖੋ, ਜਿਹੜੀ ਭਾਸ਼ਾ ਹੈ ਜੀ, ਅਗਰ ਉਹ ਪੜ੍ਹਨੀ ਆਊਗੀ ਬੰਦੇ ਨੂੰ ਤਾਂ ਉਹ ਅੱਗੇ ਕਿਤਾਬਾਂ ਪੜ੍ਹ ਪਾਊਗਾ। ਠੀਕ ਹੈ ਜੀ। ਇਹ ਪੱਲੇ ਕੋਲ ਆਪਣੇ ਕੋਲ ਇਹ ਸਾਰੀਆਂ ਬੁੱਕਾਂ ਹੈਗੀਆਂ ਨੇ ਜੀ। ਠੀਕ ਹੈ ਜੀ, ਵੱਖਰੇ ਵੱਖਰੇ ਲੇਖਕਾਂ ਦੀਆਂ ਨੇ। ਉਸ ਤੋਂ ਬਾਅਦ ਜਿਹੜੀ ਕੰਪੀਟੀਸ਼ਨ ਹੈ ਜੀ, ਅੱਜ ਕੱਲ੍ਹ ਬੱਚਾ, ਹਰ ਕੋਈ ਬੰਦਾ ਸਰਕਾਰੀ ਤੋਂ ਨੌਕਰੀ ਦੀ ਤਿਆਰੀ ਕਰ ਰਿਹਾ ਹੈ। ਹਰ ਕੋਈ ਬੰਦਾ ਬਾਹਰ ਨਹੀਂ ਜਾ ਸਕਦਾ ਜੀ। ਨਾਲ ਜਿਹਨੂੰ ਜੇ ਸਰਕਾਰੀ ਨੌਕਰੀ ਮਿਲਦੀ ਹੈ ਤਾਂ ਆਪਾਂ ਕਿਉਂ ਨਾ ਲਈਏ? ਤਾਂ ਇੱਥੇ ਜਿਹੜੀ ਵੀ ਸਰਕਾਰੀ, ਜਿਵੇਂ ਜੀ GK ਦੀ, ਆਪਣੀ ਲੈਂਗੁਏਜ ਦੀ ਬੁੱਕਾਂ, ਮੈਥ ਦੀਆਂ ਜੀ, ਰੀਜ਼ਨਿੰਗ ਦੀ ਬੁੱਕ, ਜੋ ਮੇਨ ਬੁੱਕਾਂ ਹੁੰਦੀਆਂ ਨੇ, ਉਹ ਸਾਰੀ ਅਵੇਲੇਬਲ ਨੇ। ਵੱਖਰੀ ਜੇ ਕੋਈ ਡਾਕਟਰੀ ਦੀ ਤਿਆਰੀ ਕਰ ਰਿਹਾ ਹੈ, ਕੋਈ CA ਦੀ ਤਿਆਰੀ ਕਰ ਰਿਹਾ ਹੈ, ਕੋਈ ਇੰਜੀਨੀਅਰਿੰਗ ਦੀ ਤਿਆਰੀ ਕਰ ਰਿਹਾ ਹੈ, ਜੇ ਬੱਚਾ ਸਾਡੇ ਕੋਲ ਜ਼ਿਆਦਾ ਆਉਂਦਾ ਹੈ, ਉਸ 'ਚ ਇੱਕ ਜਾਂ ਦੋ ਜਵਾਕ ਹੁੰਦਾ, ਅਸੀਂ ਉਹਨਾਂ ਨੂੰ ਵੀ ਬੁੱਕਾਂ ਅਵੇਲੇਬਲ ਕਰਾ ਕੇ ਦੇਵਾਂਗੇ। ਬੱਚਾ ਸਿਰਫ ਆਪਣੀ ਇੱਥੇ ਦੀ ਮੰਥਲੀ ਫੀਸ ਭਰ ਕੇ ਉਹ ਸਾਰੀ ਬੁੱਕਾਂ ਦਾ ਲਾਭ ਉਠਾ ਸਕਦਾ ਹੈ। ਹਰ ਇੱਕ ਬੁੱਕ ਜੀ, ਕੋਈ 1200 ਦੀ ਬੁੱਕ ਹੈ, ਕੋਈ 1100 ਦੀ ਬੁੱਕ ਹੈ, ਕੋਈ 500 ਦੀ, 1500 ਦੀ ਬੁੱਕ ਹੈ। ਹਰ ਇੱਕ ਬੁੱਕ ਦਾ ਵੱਖਰਾ ਵੱਖਰਾ ਰੇਟ ਹੈ ਜੀ। ਇੱਥੇ ਆਪਣੇ ਨਾਵਲ ਹੁੰਦੇ ਨੇ ਜੀ ਹਰ ਤਰ੍ਹਾਂ ਦੇ, ਇੰਗਲਿਸ਼ 'ਚ, ਪੰਜਾਬੀ 'ਚ, ਵੱਖਰੇ ਵੱਖਰੇ ਲੇਖਕਾਂ ਵਗੈਰਾ, ਜਿਹੜੇ ਆਪਣੇ ਫਿਕਸ਼ਨਲ ਅਤੇ ਨੋਨ ਫਿਕਸ਼ਨਲ ਕਹਿੰਦੇ ਨੇ ਜੀ ਇਹਨੂੰ ਅੰਗਰੇਜ਼ੀ 'ਚ, ਅਤੇ ਮਨੋਵਿਗਿਆਨਿਕ ਨਾਵਲ ਵੀ ਹੁੰਦੇ ਨੇ ਆਪਣੇ ਇੱਥੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.